ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਨੈਕਸਟ ਮਾਡਲ ਹੋਣ ਲੱਗਿਆ ਜੀ ਤਿਆਰ। ਇਹ ਥਰਮਾਕੋਲ ਹੈ ਜੀ। ਥਰਮਾਕੋਲ ਦੇ ਉੱਪਰ ਵਾਈਟ ਪੇਪਰ ਆਪਾਂ ਨੇ ਚਿਪਕਾਏ ਹੋਏ ਆ। ਉਸ ਤੋਂ ਉੱਪਰ ਬਾਅਦ ਫਿਰ ਆਪਾਂ ਨੇ ਪੇਂਟ ਕਰਨਾ ਹੈ ਤੇ ਉਸ ਤੋਂ ਬਾਅਦ ਪੇਂਟ ਕਰਨ ਤੋਂ ਬਾਅਦ ਆਪਾਂ ਨੇ ਚਾਰ ਪਲੇਟਫਾਰਮ ਬਣਾਉਣੇ ਨੇ, ਏਅਰਪੋਰਟ, ਬੈਂਕ ਤੇ ਆਪਾਂ ਨੇ ਇੱਕ ਬਿਲਡਿੰਗਸ ਬਣਾਉਣੀ ਹੈ ਤੇ ਇੱਕ ਬਣਾਉਣਾ ਆਪਾਂ ਨੇ ਪੈਟਰੋਲ ਪੰਪ। ਲਓ ਜੀ, ਆਪਾਂ ਕਰਦੇ ਹਾਂ ਜੀ ਸ਼ੁਰੂਆਤ। ਸਭ ਤੋਂ ਪਹਿਲਾਂ ਆਪਾਂ ਨੇ ਬਲੈਕ ਪੇਪਰ ਲਿੱਤਾ। ਸਾਰੇ ਬਲੈਕ ਪੇਪਰ ਦੇ ਨਾਲ ਆਪਾਂ ਨੇ ਇਸ ਤਰੀਕੇ ਨਾਲ ਇੱਕ ਬਿਲਡਿੰਗ ਤਿਆਰ ਹੋ ਗਈ ਹੈ ਜੀ। ਤੇ ਨੈਕਸਟ ਫਿਰ ਮੈਂ ਤੁਹਾਨੂੰ ਦਿਖਾਉਣਾ ਸੀਗਾ ਜੀ, ਇਸ ਤਰੀਕੇ ਦੇ ਨਾਲ ਆਪਾਂ ਨੇ ਸਟ੍ਰਿਪਾਂ ਕੱਟੀਆਂ। ਸਾਰੀਆਂ ਸਟ੍ਰਿਪਾਂ ਕੱਟ ਕੇ ਉਸ ਤੋਂ ਬਾਅਦ ਫਿਰ ਆਪਾਂ ਨੇ ਬਿਲਡਿੰਗਸ ਨੂੰ ਤਿਆਰ ਕੀਤਾ। ਉਹਦੀ ਡਿਜ਼ਾਈਨਿੰਗ ਜਿਹੜੀ ਮਾਡਲ ਸੀਗੀ, ਆਪਾਂ ਨੇ ਤਿੰਨ ਤਰ੍ਹਾਂ ਦੀ ਬਿਲਡਿੰਗਸ ਬਣਾਉਣੀ। ਇੱਕ ਆਪਾਂ ਨੇ ਤਿਕੋਣੀ ਬਣਾਉਣੀ, ਇੱਕ ਗੋਲ ਬਣਾਵਾਂਗੇ ਤੇ ਇੱਕ ਆਪਾਂ ਚੌਰਸ ਬਣਾਵਾਂਗੇ ਜੀ। ਤੇ ਵਧੀਆ ਲੱਗੇਗਾ ਜੀ। ਸਾਰੇ ਮਾਡਲ ਤਿਆਰ ਕਰਨ 'ਚ ਘੱਟ ਤੋਂ ਘੱਟ ਸਾਨੂੰ 15 ਦਿਨ ਲੱਗ ਗਏ ਨੇ ਜੀ। ਸਭ ਤੋਂ ਪਹਿਲਾਂ ਆਪਾਂ ਨੇ ਇਸ ਤਰੀਕੇ ਨਾਲ ਸਟ੍ਰਿਪਾਂ ਕੱਟ ਲਈਆਂ। ਸਟ੍ਰਿਪਾਂ ਕੱਟ ਕੇ ਉਹਦੇ ਉੱਪਰ ਆਪਾਂ ਨੇ ਗਲੂ ਚਿਪਕਾ ਲਾ ਕੇ ਜੀ ਇਹਨਾਂ ਨੂੰ ਆਪਾਂ ਨੇ ਚਿਪਕਾਉਣਾ ਹੈ ਜੀ। ਸਾਰੀਆਂ ਜਿੰਨੀਆਂ ਵੀ ਹੈਗੀਆਂ ਨੇ ਜੀ, ਸਾਰੀਆਂ ਨੂੰ ਵੱਖਰਾ ਵੱਖਰਾ ਆਪਾਂ ਨੇ ਡਿਜ਼ਾਈਨ ਦਿੱਤਾ, ਵੱਖਰੇ ਵੱਖਰੇ ਆਪਾਂ ਨੇ ਢੰਗ ਬਣਾਏ ਨੇ ਉਹਨਾਂ ਦੇ। ਲਓ ਜੀ, ਇਹ ਇੱਕ ਬਿਲਡਿੰਗਸ ਹੋਰ ਤਿਆਰ ਹੋ ਰਹੀ ਹੈ ਜੀ ਤੇ ਇੱਕ ਤਿਆਰ ਹੋ ਗਈ, ਤਿੰਨ ਅਜੇ ਹੋਰ ਤਿਆਰ ਕਰਨੀਆਂ ਨੇ। ਤੇ ਆਪਾਂ ਬਿਲਡਿੰਗਸ ਬਣਾਉਣ ਦੇ ਨਾਲ ਨਾਲ ਨਾ ਬੱਚਿਆਂ ਨੂੰ ਇੱਕ ਤਾਂ ਐਕਟਿਵ ਹੋ ਜਾਂਦੇ ਨੇ ਇਸ ਤਰੀਕੇ ਨਾਲ। ਇਹ ਤਿਕੋਣੀ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਨੇ ਗਲੂ ਦੇ ਨਾਲ ਫੇਰ ਚਿਪਕਾਇਆ। ਉਸ ਤੋਂ ਬਾਅਦ ਫਿਰ ਆਪਾਂ ਨੇ ਇਹਦੇ ਤੇ ਸਾਰਾ ਹੀ ਆਪਾਂ ਨੇ ਕਵਰ ਅਪ ਕੀਤਾ ਤੇ ਇਹਦੇ ਨੀਚੇ ਵੀ ਆਪਾਂ ਪਾਰਟ ਬਣਾਵਾਂਗੇ ਜਿਹੜਾ ਉਹਦੇ ਉੱਪਰ ਖੜੇਗਾ ਜੀ, ਉਸ ਤਰੀਕੇ ਦੇ ਨਾਲ ਆਪਾਂ ਇਹਨੂੰ ਬਣਾਵਾਂਗੇ ਜੀ। ਲਓ ਜੀ, ਇਹ ਬਿਲਡਿੰਗ ਆਪਣੀ ਇਸ ਤਰੀਕੇ ਨਾਲ ਤਿਆਰ ਹੋਈ ਹੈ ਜੀ। ਦੂਜੀ ਬਿਲਡਿੰਗ ਆਪਣੀ ਡੱਬੀਆਂ ਉਹਦੇ ਵਿੱਚ ਬਣਾਈਆਂ ਜਾਣਗੀਆਂ, ਜਿਵੇਂ ਕਿ ਸ਼ੀਸ਼ੇ ਬਿਲਡਿੰਗਸ ਪਰ ਜਿਵੇਂ ਘਰ ਹੁੰਦੇ ਨੇ ਉਸ ਤਰੀਕੇ ਦੇ ਨਾਲ। ਤੇ ਲਓ ਜੀ, ਉਸ ਤੋਂ ਬਾਅਦ ਫਿਰ ਆਪਾਂ ਦਿਖਾਵਾਂਗੇ ਜੀ ਦੂਜੀਆਂ ਇੱਕ ਗੋਲ ਵਾਲੀਆਂ ਬਿਲਡਿੰਗਸ ਨੇ, ਉਹ ਵੀ ਤਿਆਰ ਕਰਨੀਆਂ ਨੇ ਜੀ। ਲਓ ਜੀ, ਹੁਣ ਆਪਾਂ ਕਰਦੇ ਹਾਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਰੈਡੀ। ਇਹਦੇ ਤੇ ਮਿਹਨਤ ਬਹੁਤ ਹੋਈ ਹੈ ਜੀ, ਜਿਹੜੇ ਬੱਚਿਆਂ ਨੇ ਬਣਾਉਣੀ ਹੈ ਜੀ, ਜਿਹੜੇ ਬੱਚਿਆਂ ਨੇ ਕਰਨੀਆਂ ਨੇ ਜੀ। ਤੇ ਧਿਆਨ ਨਾਲ ਬਹੁਤ ਜ਼ਿਆਦਾ ਇਹਦੇ ਲਈ ਮਾਈਂਡ ਫਰੈਸ਼ ਚਾਹੀਦਾ ਹੈ ਜੀ। ਲਓ ਜੀ, ਇੱਧਰ ਆਪਾਂ ਨੇ ਦਿੱਤੀ ਜੀ ਚਿਪਕਾ ਤੇ ਹੁਣ ਆਪਾਂ ਕਰਦੇ ਹਾਂ ਇਹਦੀ ਕਟਿੰਗ। ਕਟਿੰਗ ਕਰਕੇ ਫਿਰ ਆਪਾਂ ਉਹਦੇ ਉੱਪਰ ਆਪਾਂ ਰੱਖਾਂਗੇ ਤੇ ਉੱਥੇ ਵੀ ਗਲੂ ਦੀ ਜ਼ਰੂਰਤ ਪੈਂਦੀ ਹੈ ਜੀ। ਗਲੂ ਇਹਦੇ ਤੇ ਘੱਟ ਤੋਂ ਘੱਟ 15-20 ਬੋਟਲਸ ਇਹਦੇ ਤੇ ਗਲੂ ਹੀ ਲੱਗ ਗਿਆ ਜੀ, ਕਿਉਂਕਿ ਮਿਹਨਤ ਬਹੁਤ ਸੀਗੀ ਜੀ ਇਹਦੀ। ਤੇ ਬੱਚਿਆਂ ਲਈ ਬਣਾਉਣ ਨੂੰ ਆਪਾਂ ਨੂੰ ਬਹੁਤ ਕੁਝ ਕਰਨਾ ਪੈਂਦਾ ਹੈ ਜੀ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਇਹਦੇ ਚਿਪਕਾਉਣੇ ਦਾ ਕੰਮ। ਦੇਖੋ, ਇਸ ਤਰੀਕੇ ਦੇ ਨਾਲ ਬਿਲਡਿੰਗ ਉੱਪਰ ਤੋਂ ਤਿਆਰ ਹੋਈ, ਇਹ ਨੀਚੇ ਤੋਂ ਤਿਆਰ ਹੈ। ਤੇ ਦੋ ਬਿਲਡਿੰਗ ਆਪਾਂ ਨੇ ਹੋਰ, ਤਿੰਨ ਹੋਰ ਤਿਆਰ ਕਰ ਲਈਆਂ ਨੇ ਜੀ, ਇੱਕ ਗੋਲ ਵਾਲੀਆਂ ਤੇ ਦੋ ਇਸ ਤਰੀਕੇ ਦੇ ਨਾਲ। ਲਓ ਜੀ, ਹੁਣ ਆਪਾਂ ਚਿਪਕਾਉਂਦੇ ਹਾਂ। ਨਾਲ ਦੀ ਨਾਲ ਆਪਾਂ ਨੇ ਰੈਡੀ ਕਰ ਲਈਆਂ ਜੀ, ਉਹ ਮੈਂ ਤੁਹਾਨੂੰ ਦਿਖਾ ਨਹੀਂ ਪਾਈ ਹੈਗੀ ਜੀ। ਇੱਧਰ ਆਪਣਾ ਬੈਂਕ ਰੈਡੀ ਹੋ ਗਿਆ ਤੇ ਇੱਧਰ ਇੱਕ ਏਅਰਪੋਰਟ ਬਣੇਗਾ ਜੀ, ਦੂਜੀ ਸਾਈਡ ਤੇ ਪੈਟਰੋਲ ਪੰਪ ਬਣੇਗਾ ਜੀ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਉਹਦਾ ਕੁਝ ਬਣਿਆ ਸੀਗਾ। ਤੇ ਹੁਣ ਆਪਾਂ ਨੇ ਉਹ ਸਟਰੀਟ ਲਾਈਟਾਂ ਬਣਾਈਆਂ ਨੇ ਜੀ ਬੇਟੀ ਨੇ, ਉਹਦੇ ਤੇ ਵੀ ਮਿਹਨਤ ਬਹੁਤ ਜ਼ਿਆਦਾ ਹੋਈ ਹੈ ਜੀ। ਸਟਰੀਟ ਲਾਈਟਾਂ ਦਾ ਤਾਂ ਕਿਆ ਹੀ ਕਹਿਣਾ ਹੈ ਜੀ, ਬਹੁਤ ਸੋਹਣੀਆਂ ਬਣੀਆਂ ਨੇ। ਪਰ ਮੈਂ ਉਹਦੀ ਥੋੜ੍ਹੀ ਜਿਹੀ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਸੀ, ਇਸ ਕਰਕੇ ਆਪਾਂ ਨੇ ਵੀਡੀਓ ਨਹੀਂ ਬਣਾਈ ਉਹਦੇ ਤੇ। ਤੇ ਲਓ ਜੀ, ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕਿਆ ਕਿਆ ਇਹਨਾਂ ਨੇ ਖਲਾਰਾ ਵੀ ਪਾਇਆ। ਬਹੁਤ ਜ਼ਿਆਦਾ ਖਲਾਰਾ ਪਾਇਆ ਬੱਚਿਆਂ ਨੇ ਜੀ, ਬਹੁਤ ਜ਼ਿਆਦਾ। ਤੇ 2-3 ਦਿਨ ਤਾਂ ਮੈਂ ਇਹਨਾਂ ਵਾਲੀ ਸਾਈਡ ਤੇ ਝਾੜੂ ਵੀ ਨਹੀਂ ਮਾਰਿਆ।
ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਇਹਦੀ ਨੈਕਸਟ ਤਿਆਰੀ। ਤੇ ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਅਲੱਗ-ਅਲੱਗ ਕਲਰ ਕੀਤੇ ਨੇ, ਕਲਰ ਵੀ ਆਪਾਂ ਨੇ ਵਿੱਚ ਗਲੂ ਪਾ ਕੇ ਤਿਆਰ ਕੀਤੇ ਨੇ। ਹੁਣ ਆਪਾਂ ਬਿਲਡਿੰਗਸ ਨੂੰ ਚਿਪਕਾਉਂਦੇ ਆ ਤੇ ਸਾਰੀਆਂ ਬਿਲਡਿੰਗਾਂ ਚਿਪਕਾ ਕੇ ਉਸ ਤੋਂ ਬਾਅਦ ਫਿਰ ਆਪਾਂ ਨੇ ਉਹ ਵੀ ਬਣਾਉਣਾ ਹੈ ਜੀ, ਜਿਹੜਾ ਰਸਤਾ ਹੁੰਦਾ ਹੈ ਜੀ ਬਿਲਡਿੰਗਸ ਦੇ ਅੰਦਰ ਤੋਂ ਆਉਂਦਾ ਜਿਹੜਾ ਰਸਤਾ, ਉਹ ਵੀ ਬਣਾਉਣਾ ਹੈ ਜੀ, ਤੇ ਜਿਹੜਾ ਬਾਹਰ ਨੂੰ ਜਾਂਦਾ ਉਹ ਵੀ ਬਣਾਉਣਾ। ਉੱਥੇ ਆਪਾਂ ਨੇ ਗੱਡੀਆਂ ਵੀ ਲਿਆਂਦੀਆਂ ਹੋਈਆਂ, ਗੱਡੀਆਂ ਵੀ ਚਿਪਕਾਉਣੀਆਂ ਨੇ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਬਣਾਵਾਂਗੇ ਜੀ, ਇਹਦੇ ਤੇ ਸਟਰੀਟ ਲਾਈਟ ਖੜ੍ਹੀ ਕਰਾਂਗੇ ਜੀ। ਇਸ ਤਰੀਕੇ ਦੇ ਨਾਲ ਆਪਾਂ ਨੇ ਇੱਕ ਗੋਲ ਬਿਲਡਿੰਗ ਬਣਾ ਲਈ ਆ। ਇਹ ਵੀ ਆਪਣੇ ਘਰ ਥੋੜ੍ਹਾ ਜਿਹਾ ਸਮਾਨ ਸੀਗਾ ਉਹ, ਤੇ ਬਾਕੀ ਆਪਾਂ ਨੇ ਸਟ੍ਰਿਪਾਂ ਕੱਟ ਕੇ ਬਣਾਈ ਆ। ਤੇ ਲਓ ਜੀ, ਇੱਧਰ ਆਪਾਂ ਨੇ ਬਣਾਤਾ ਜੀ ਰਸਤਾ ਤੇ ਨਾਲ ਦੀ ਨਾਲ ਆਪਾਂ ਨੇ ਡਿਵਾਈਡਰ ਬਣਾਤਾ। ਦੇਖੋ ਜੀ, ਡਿਵਾਈਡਰ ਨੂੰ ਪਹਿਲਾਂ ਆਪਾਂ ਨੇ ਬਣਾਇਆ, ਉਸ ਤੋਂ ਬਾਅਦ ਫਿਰ ਉਹਨੂੰ ਕੱਟ ਕੀਤਾ ਤੇ ਫਿਰ ਨਾਲ ਦੀ ਨਾਲੇ ਫਿਰ ਆਪਾਂ ਨੇ ਫੇਰ ਸੜਕ ਤਿਆਰ ਕੀਤੀ ਜੀ ਬਿਲਡਿੰਗਸ ਦੇ ਵਿੱਚ ਤੋਂ। ਇਸ ਤਰੀਕੇ ਦੇ ਨਾਲ ਆਪਾਂ ਨੇ ਸੜਕ ਤਿਆਰ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਨੇ ਇਹਨੂੰ ਥੋੜ੍ਹਾ ਜਿਹਾ ਤੇਜ਼ ਕਰਕੇ ਇਸ ਕਰਕੇ ਬਣਾਉਣਾ ਪਿਆ ਜੀ, ਤੇ ਛੋਟੇ ਛੋਟੇ ਕੰਮਾਂ ਨੂੰ ਟਾਈਮ ਬਹੁਤ ਲੱਗ ਰਿਹਾ ਸੀ। ਤੇ ਫਾਈਨਲੀ ਲਓ ਜੀ, ਆਪਾਂ ਨੇ ਗੱਡੀਆਂ ਵੀ ਖੜ੍ਹੀਆਂ ਕਰਤੀਆਂ, ਤੁਸੀਂ ਦੇਖ ਸਕਦੇ ਹੋ ਛੋਟੀਆਂ ਛੋਟੀਆਂ। ਇਹ ਬਣ ਗਈ ਆਪਣੀ ਬਿਲਡਿੰਗਸ। ਆਪਾਂ ਨੇ ਸਟਰੀਟ ਲਾਈਟਾਂ ਵੀ ਲਾਤੀਆਂ, ਉੱਪਰ ਆਪਾਂ ਨੇ ਗਲੋਬ ਜਿਹੜੀ ਧਰਤੀ ਦਾ ਬਣਾਇਆ ਉਹ ਬਣਾਤਾ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਜੇਕਰ ਬਰੀਕੀ 'ਚ ਜਾਂਦੇ ਤਾਂ ਘੱਟ ਘੱਟ 3-4 ਘੰਟੇ ਦੀ ਵੀਡੀਓ ਬਣਨੀ ਸੀਗੀ, ਇਸ ਕਰਕੇ ਆਪਾਂ ਨੇ ਥੋੜ੍ਹੀ ਸ਼ਾਰਟ 'ਚ ਦਿਖਾਤੀ। ਤੇ ਇਹਨਾਂ ਨੂੰ ਕਾਨਿਆਂ ਨੂੰ ਚਿਪਕਾਇਆ, ਦੋ ਕਾਨੇ, ਛੋਟੇ ਛੋਟੇ ਕਾਨੇ ਵੀ ਲਏ ਨੇ, ਕਾਨੇ ਲਿਆ ਕੇ ਉਹਨਾਂ ਨੂੰ ਚਿਪਕਾ ਕੇ ਆਪਾਂ ਨੇ ਬਿਲਡਿੰਗਸ ਦੇ ਸਾਈਡਾਂ ਤੇ ਆਪਾਂ ਨੇ ਡਿਵਾਈਡਰ ਬਣਾਤਾ। ਤੇ ਲਓ ਜੀ, ਇੱਧਰ ਆਪਣਾ ਬਣ ਗਿਆ ਜੀ ਬੈਂਕ SBI, ਦੇਖ ਸਕਦੇ ਹੋ ਜੀ। ਇਹ ਵੀ ਆਪਾਂ ਨੇ ਬਹੁਤ ਵਧੀਆ ਤਰੀਕੇ ਨਾਲ ਚਿਪਕਾਇਆ ਹੈ ਜੀ। ਤੇ ਉਧਰ ATM ਹੈ, ਇੱਧਰ ਬੈਂਕ ਬਣ ਗਿਆ ਜੀ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ। ਕਿੱਦਾਂ ਲੱਗਿਆ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਮੇਰਾ ਵੀਰ ਜ਼ਰੂਰ ਲਿਖਿਓ। ਇੱਧਰ ਆਪਣਾ ਬਣ ਗਿਆ ਜੀ ਪੈਟਰੋਲ ਪੰਪ, ਦੇਖ ਸਕਦੇ ਹੋ ਤੁਸੀਂ। ਇਹਦੇ ਤੇ ਇੰਨੀ ਕੁ ਮਿਹਨਤ ਹੋਈ ਹੈ, ਬਹੁਤ ਜ਼ਿਆਦਾ ਮਿਹਨਤ ਹੋਈ ਹੈ। ਤੇ ਸਭ ਕੁਛ ਆਪਾਂ ਨੇ ਅਵੇਲੇਬਲ ਕੀਤਾ ਇੱਥੇ, ਹਰ ਇੱਕ ਚੀਜ਼, ਹਰ ਇੱਕ ਪਾਰਟ ਬਣਾਇਆ, ਗ੍ਰੀਨ ਘਾਹ ਤੇ ਲੈ ਕੇ ਹਰ ਇੱਕ ਆਪਾਂ ਨੇ ਚੀਜ਼ ਬਣਾਈ ਹੈ। ਤੇ ਲਓ ਜੀ, ਇੱਧਰ ਆਪਣਾ ਬਣ ਗਿਆ ਜੀ ਏਅਰਪੋਰਟ, ਤੁਸੀਂ ਦੇਖ ਸਕਦੇ ਹੋ ਜੀ। ਉਹ ਸਾਈਡ ਤੇ ਏਅਰਪੋਰਟ ਦੇ ਉੱਪਰ ਜਿਹੜਾ ਸਿਗਨਲ ਦਿੰਦਾ ਹੁੰਦਾ, ਉਹ ਵੀ ਬਣਾਇਆ ਜੀ ਆਪਾਂ ਨੇ। ਇੱਧਰ ਆਪਾਂ ਨੇ ਜਹਾਜ਼ ਖੜ੍ਹਾ ਕਰਤਾ ਤੇ ਰਨਵੇ ਬਣਾਇਆ ਹੈ ਜੀ। ਰਨਵੇ ਥੋੜ੍ਹਾ ਜਿਹਾ ਬਣਾਉਣ ਦੀ ਇੱਕ ਹੋਰ ਸਟਾਈਲ ਸੀਗਾ, ਪਰ ਨਹੀਂ ਬਣ ਪਾਇਆ। ਚਲੋ, ਜੋ ਵੀ ਬਣਿਆ ਸੋ ਸਹੀ। ਤੇ ਇਹ ਆਪਣੀ ਲਿਆਂਦੀ ਹੋਈ ਸੀਗੀ ਜੀ, ਆਪਣੀ ਧਰਤੀ ਦਾ ਜਿਹੜਾ ਮਾਡਲ ਹੈ ਉਹ ਬਣਾਉਣਾ ਸੀਗਾ। ਤੇ ਇਹਦੇ ਤੇ ਇੰਨੀ ਕੁ ਜ਼ਿਆਦਾ ਮਿਹਨਤ ਹੋਈ ਹੈ ਜੀ, ਕਿਆ ਹੀ ਦੱਸਣਾ ਜੀ। ਇਹਦੇ ਲਈ ਪੇਸ਼ੈਂਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਬੱਚਿਆਂ ਨੂੰ, ਤੇ ਬੱਚਿਆਂ ਦੇ ਨਾਲ ਖੜ੍ਹੇ ਹੋਣ ਦੀ ਜ਼ਰੂਰਤ ਹੁੰਦੀ ਹੈ ਜੀ। ਲਓ ਜੀ, ਤੇ ਟੋਟਲੀ ਬਣ ਗਿਆ ਜੀ ਇਸ ਤਰੀਕੇ ਦੇ ਨਾਲ। ਸਾਰੇ ਜਣੇ ਜਾ ਕੇ ਲਾਈਕ ਜ਼ਰੂਰ, ਭਰ ਭਰ ਕੇ ਲਾਈਕ ਦਿਓ ਜੀ ਮੇਰੀ ਬੇਟੀ ਨੂੰ, ਜਿਹਨੇ ਇੰਨੀ ਮਿਹਨਤ ਕੀਤੀ ਹੈ। ਭਰ ਭਰ ਕੇ ਕਮੈਂਟ ਦਿਓ ਜੀ, ਤੇ ਚਾਹੇ ਛੋਟੇ ਛੋਟੇ ਕਮੈਂਟ ਲਿਖਿਓ ਤੇ ਲਿਖਿਓ ਜ਼ਰੂਰ ਜੀ, ਕਿਉਂਕਿ ਬੇਟੀ ਨੂੰ ਬਹੁਤ ਅੱਛਾ ਲੱਗੇਗਾ ਜੀ। ਤੇ ਆਪਣਾ ਦਿੱਲੀ ਏਅਰਪੋਰਟ ਬਣਾਇਆ ਜੀ ਇੰਟਰਨੈਸ਼ਨਲ, ਲਓ ਜੀ, ਇਹ ਸਟ੍ਰਿਪਾਂ ਕੱਟ ਕੱਟ ਕੇ ਆਪਾਂ ਨੇ ਇਸ ਤਰੀਕੇ ਦੇ ਨਾਲ ਰੈਡੀ ਕਰਵਾਇਆ ਹੈ ਜੀ। ਬਹੁਤ ਜ਼ਿਆਦਾ ਵਧੀਆ ਲੱਗਿਆ। ਜੇਕਰ ਤੁਸੀਂ ਨੈਚੁਰਲ ਤਰੀਕੇ ਨਾਲ ਦੇਖਣਾ ਚਾਹੁੰਦੇ ਹੋ ਤਾਂ ਐਗਜ਼ੀਬਿਸ਼ਨ ਦੇ ਵਿੱਚ ਲੱਗਿਆ। ਇੱਧਰ ਬੇਟੀ ਇਹਨਾਂ ਨੂੰ ਦੇਖ ਰਹੀ ਹੈ ਜੀ, ਤੇ ਮੈਂ ਛੋਟਾ ਜਿਹਾ ਇਹਦਾ ਕਲਿੱਪ ਵੀ ਲਿਆ ਸੀਗਾ, ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ। ਤੇ ਲਓ ਜੀ, ਦੇਖ ਸਕਦੇ ਹੋ ਤੁਸੀਂ, ਤੇ ਬੇਟੀ ਨੂੰ ਤੁਸੀਂ ਵਧਾਈਆਂ ਜ਼ਰੂਰ ਕਿਹੋ ਜੀ, ਇੰਨਾ ਦਿਮਾਗ ਵਰਤਣ ਲਈ। ਤੇ ਇੱਥੇ ਆਪਾਂ ਨੇ ਇੱਕ ਹੋਰ ਕਲਾਕ੍ਰਿਤੀ ਕਰੀ ਆਪਣੀ, ਤੇ ਆਪਾਂ ਨੇ ਰੱਸੀਆਂ ਲੈ ਕੇ ਜੀ, ਛੋਟੇ ਛੋਟੇ ਸੇਬੇ ਲੈ ਕੇ, ਮਾਚਿਸ ਦੀਆਂ ਤੀਲੀਆਂ ਦੇ ਨਾਲ ਨਾਲ ਆਪਾਂ ਨੇ ਉਹਦਾ ਡਿਵਾਈਡਰ ਬਣਾਇਆ ਜੀ, ਤਾਂ ਕਿ ਜਿਹੜਾ ਜਿਵੇਂ ਬਾਊਂਡਰੀ ਟਾਈਪ 'ਚ ਹੁੰਦਾ, ਉਹ ਵੀ ਬਣਾਇਆ ਆਪਾਂ ਨੇ, ਉਹ ਰੈਡੀ ਕੀਤਾ ਹੈ। ਤੁਸੀਂ ਦੇਖੋਗੇ ਜੀ ਕਿੰਨਾ ਕੁ ਵਧੀਆ ਲੱਗ ਰਿਹਾ ਜੀ। ਅਸਲ ਵਿੱਚ ਤੁਸੀਂ ਦੇਖਣਾ ਚਾਹੁੰਦੇ ਹੋ ਤੇ ਇਹ ਮਾਡਲ ਆਪਣਾ ਐਗਜ਼ੀਬਿਸ਼ਨ 'ਚ ਲੱਗਿਆ ਹੈ ਜੀ। ਇਹ ਮਾਡਲ ਆਪਣਾ ਜਾਏਗਾ ਜੀ ਰੋਪੜ ਜ਼ਿਲ੍ਹੇ ਦੇ ਵਿੱਚ, ਤੇ ਉੱਥੇ ਸਕੂਲ ਹੈ ਜੀ। ਜੇਕਰ ਕਿਸੇ ਨੇ ਚਾਹੀਦਾ ਹੋਇਆ, ਕਿਸੇ ਨੂੰ ਦੇਖਣਾ ਹੋਇਆ, ਤਾਂ ਮੈਂ ਤੁਹਾਨੂੰ ਸਕੂਲ ਦਾ ਨੰਬਰ ਤੁਹਾਨੂੰ ਮੈਂਸ਼ਨ ਕਰ ਦੂੰ, ਕਿਹੜੇ ਸਕੂਲ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ ਜੀ। 26 ਤਰੀਕ ਦੀ ਇਹਦੀ ਹੈਗੀ ਹੈ ਜੀ ਐਗਜ਼ੀਬਿਸ਼ਨ ਦੀ ਜਿਹੜੀ ਉਹ ਡੇਟ ਹੈ ਜੀ, ਉਹ 26 ਤਰੀਕ ਨੂੰ ਇਹਨਾਂ ਨੂੰ ਲਗਾਇਆ ਜਾਣਾ ਐਗਜ਼ੀਬਿਸ਼ਨ ਦੇ ਵਿੱਚ। ਤੇ ਤੁਸੀਂ ਸਾਰੇ, ਅਸੀਂ ਉਹਦੇ ਸਾਈਡਾਂ ਤੇ ਫਿਰ ਤੋਂ ਦੁਬਾਰਾ ਤੋਂ ਪੱਟੀ ਲਗਾ ਕੇ ਫਿਰ ਤੋਂ ਦੁਬਾਰਾ ਤੋਂ ਇਹਨੂੰ ਕਵਰ ਅਪ ਕੀਤਾ, ਚੰਗੇ ਤਰੀਕੇ ਨਾਲ ਕਵਰ ਅਪ ਕੀਤਾ। ਸਾਰੀ ਬਿਲਡਿੰਗਸ ਦਾ, ਸਾਰੇ ਦਾ ਧਿਆਨ ਰੱਖਿਆ ਗਿਆ, ਹਰ ਇੱਕ ਚੀਜ਼ ਦਾ ਧਿਆਨ ਅਸੀਂ ਪ੍ਰੋਪਰ ਰੱਖਿਆ ਗਿਆ। ਤੇ ਤੁਸੀਂ ਦੇਖੋ, ਤੇ ਬੇਟੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਆਪਾਂ ਨੇ ਬੈਂਕ ਦੇ ਸਾਈਡਾਂ ਤੇ ਵੀ ਆਪਾਂ ਨੇ ਸਾਰਾ ਕੁਝ ਬਣਾਤਾ, ਤੇ ਟੋਟਲ ਜੋ ਵੀ ਬਣਿਆ ਜੀ ਬਹੁਤ ਵਧੀਆ, ਕਲੀਅਰ ਐਂਡ ਨੀਟ, ਬਿਲਕੁਲ ਸਾਫ ਸੁਥਰਾ, ਬਿਲਕੁਲ ਟੋਟਲ ਬਣਿਆ ਹੈ ਜੀ। ਤੇ ਲਓ ਜੀ, ਫਿਰ ਜਾਂਦੇ ਜਾਂਦੇ ਮੇਰੀ ਬੇਟੀ ਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਆਪਣਾ ਆਸ਼ੀਰਵਾਦ ਦੇ ਕੇ ਜਾਇਓ ਜੀ। ਬੱਚੇ ਐਦਾਂ ਹੀ ਵਧੀਆ ਵਧੀਆ ਤਰੱਕੀਆਂ ਕਰਨ, ਵਧੀਆ ਵਧੀਆ ਕੰਮ ਕਰਨ, ਵਧੀਆ ਵਧੀਆ ਨੰਬਰ ਲੈ ਕੇ ਆਉਣ, ਤੁਹਾਡੇ ਵੀ ਬੱਚੇ ਲੈ ਕੇ ਆਉਣ। ਤੇ ਲਓ ਜੀ, ਦੇਖੋ ਤੁਸੀਂ ਉੱਪਰ ਜਿਹੜਾ ਗਲੋਬ ਬਣਾਇਆ ਇਸ ਤਰੀਕੇ ਦੇ ਨਾਲ ਆਪਾਂ ਨੇ ਜੋ ਵੀ ਬਣਾਇਆ, ਇਹ ਵੀ ਇੱਕ ਹੁੰਦਾ ਹੈ ਜੀ, ਬੱਚਿਆਂ ਨੂੰ ਪਤਾ ਹੈ ਜੀ ਜਿਸ ਤਰੀਕੇ ਨਾਲ ਬਣਾਇਆ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ। ਤੇ ਜਾਂਦੇ ਜਾਂਦੇ ਕਮੈਂਟ ਜ਼ਰੂਰ ਕਰਕੇ ਜਾਇਓ, ਸਬਸਕ੍ਰਾਈਬ ਜ਼ਰੂਰ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ, thank you.